ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਦੇਸ਼ ਦੇ ਵਿੱਚ ਜਦੋਂ ਕਿਤੇ ਬਹੁਤ ਵੱਡੇ ਬੇਇਨਸਾਫੀਆਂ ਤੇ ਘੱਲੂਘਾਰੇ ਹੁੰਦੇ ਹੈ, ਤਾਂ ਉਸ ਟਾਈਮ ਦੇਸ਼ ਦੀਆਂ ਜਿਹੜੀਆਂ ਸਿਵਲ ਸੁਸਾਇਟੀ ਦੀਆਂ ਸੰਸਥਾਵਾਂ ਨੇ, ਉਹ ਅੱਗੇ ਆ ਕੇ ਨਾ ਸਿਰਫ ਉਹਨਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਦੀਆਂ ਨੇ, ਬਲਕਿ ਸਾਰੇ ਦੇਸ਼ ਨੂੰ ਉਸ ਬਾਰੇ ਜਾਗਰੂਕ ਵੀ ਕਰਦੀਆਂ ਨੇ ਤੇ ਉਸ ਵਿਰੁੱਧ ਲੜਨ ਦਾ ਸੱਦਾ ਵੀ ਦਿੰਦੀਆਂ ਨੇ। ਸਾਡੇ ਸਾਹਮਣੇ ਬਹੁਤ ਵੱਡੀਆਂ ਉਦਾਹਰਨਾਂ 'ਚੋਂ ਇੱਕ ਇੱਕ ਉਦਾਹਰਨ ਹੈਗੀ ਹੈ ਵੀ ਜਦੋਂ ਦਿੱਲੀ ਦੇ ਵਿੱਚ ਮਿਸਿਸ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦਾ ਬਹੁਤ ਬੁਰੀ ਤਰ੍ਹਾਂ ਨਾਲ ਕਤਲੇਆਮ ਕੀਤਾ ਗਿਆ, ਗਲਾਂ 'ਚ ਟਾਇਰ ਪਾ ਕੇ ਸਾੜੇ ਗਏ ਤੇ ਹੋਰ ਬਹੁਤ ਬੇਰਹਿਮੀ ਨਾਲ ਉਹਨਾਂ ਨੂੰ ਮਾਰਿਆ ਗਿਆ, ਤਾਂ ਉਸ ਟਾਈਮ ਦੋ ਸੰਸਥਾਵਾਂ ਸੀ, ਪੀ ਯੂ ਸੀ ਐਲ ਤੇ P U D R, People Union for Civil Liberties, People Union for Democratic Rights. ਉਹਨਾਂ ਨੇ ਇੱਕ ਦਸਤਾਵੇਜ਼ ਜਾਰੀ ਕੀਤਾ ਸੀ, ਜਿਸ ਦਾ ਅੱਜ ਵੀ ਅਸੀਂ ਜ਼ਿਕਰ ਕਰਦੇ ਹਾਂ ਵੀ ਕਿਸ ਤਰ੍ਹਾਂ ਨਾਲ ਸਰਕਾਰਾਂ ਜਿਹੜੀਆਂ ਨੇ ਕਿਵੇਂ ਬੰਦਿਆਂ ਨੂੰ ਮਰਵਾਉਂਦੀਆਂ ਨੇ। ਉਸ ਦਾ ਪੰਜਾਬੀ 'ਚ ਅਨੁਵਾਦ ਸੀ ਦੋਸ਼ੀ ਕੌਣ, ਇਸ ਸਾਰੇ ਘੱਲੂਘਾਰੇ ਦੇ ਦੋਸ਼ੀ ਕੌਣ ਨੇ, ਤੇ ਉਹ ਦੋਸ਼ੀਆਂ 'ਚੋਂ ਕੁਛ ਬੰਦੇ ਹਾਲੇ ਵੀ ਕੋਰਟਾਂ ਦੇ ਚੱਕਰ ਕੱਢ ਰਹੇ ਹੈ, ਹਾਲਾਂਕਿ ਬਹੁਤ ਸਾਰੇ ਜਿਹੜੇ ਆ ਉਹ ਉਸ ਤੋਂ ਬਚ ਕੇ ਨਿਕਲ ਗਏ ਹੈ। ਦੂਜੀ ਘਟਨਾ, ਜਦੋਂ ਸੱਤਰਵਿਆਂ ਦੇ ਵਿੱਚ ਸ਼ੁਰੂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰੇ ਨਕਸਲਾਈਟਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਫੜ ਫੜ ਕੇ ਮਾਰਿਆ ਗਿਆ, ਤਾਂ ਉਸ ਤੋਂ ਬਾਅਦ ਜਸਟਿਸ ਵੀ ਐਮ ਤਾਰਕੁੰਡੇ ਹੁੰਦੇ, ਉਹਨਾਂ ਨੇ ਉਹਨਾਂ ਦਾ ਇੱਕ ਕਮਿਸ਼ਨ ਬਣਿਆ, ਉਹਨਾਂ ਨੇ ਪਬਲਿਕ ਸੁਣਵਾਈਆਂ ਕੀਤੀਆਂ, ਕੱਲੇ ਕੱਲੇ ਦੇ ਘਰ ਤੱਕ, ਇਲਾਕੇ ਤੱਕ ਗਏ ਵੀ ਕਿਸ ਤਰ੍ਹਾਂ ਉਹ ਬੰਦਾ ਸੀ ਤੇ ਕੀ ਕਿਵੇਂ ਕਰਕੇ ਉਹ ਮਾਰਿਆ ਗਿਆ। ਉਹ ਕੋਈ ਅੱਸੀ ਪਚਾਸੀ ਜਣਿਆਂ ਦੇ ਜਿਹੜੇ ਕਤਲ ਨੇ ਇਸ ਤਰ੍ਹਾਂ ਸਰਕਾਰ ਵੱਲੋਂ ਕੀਤੇ ਗਏ ਝੂਠੇ ਮੁਕਾਬਲਿਆਂ ਦੇ ਵਿੱਚ, ਉਸ ਦਾ ਵੀ ਉਹਨਾਂ ਨੇ ਜੇ ਉਦੋਂ ਬਹੁਤ ਵੱਡੀ ਰਿਪੋਰਟ ਉਹਦੇ ਤੇ ਛਾਪੀ ਸੀ। ਅੱਜ ਕੱਲ੍ਹ ਜਿਹੜਾ ਇਹ ਕਹਿਰ ਹੈ, ਉਹ ਆਸਾਮ ਦੇ ਵਿੱਚ ਖਾਸ ਤੌਰ ਤੇ ਬੰਗਾਲੀ ਬੋਲਦੇ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਹੈ, ਉਹਨਾਂ ਦੇ ਉੱਤੇ ਇਸ ਕਿਸਮ ਦਾ ਜਾਂ ਉਹ ਆਪਣੀ ਵੱਖਰੀ ਕਿਸਮ ਦਾ ਵੱਡਾ ਤੇ ਭੈੜਾ ਭਿਅੰਕਰ ਜਿਹੜਾ ਜ਼ੁਲਮ ਹੈ, ਜ਼ੁਲਮ ਦੀ ਹਨੇਰੀ ਜਿਹੜੀ ਹੈ ਉਹ ਝੁੱਲ ਰਹੀ ਹੈ। ਉਸ ਦੇ ਉੱਤੇ ਵੀ ਇੱਕ ਪਬਲਿਕ ਕਮਿਸ਼ਨ ਬਣਿਆ, ਜਿਹੜਾ ਕਿ ਜਿਹੜਾ ਜਿਹੜਾ ਇਸ ਗੱਲ ਦੀ ਉੱਥੇ ਇਨਕੁਆਇਰੀ ਕਰਕੇ ਆਏ ਹੈ, ਲੋਕਾਂ ਨੂੰ ਮਿਲ ਕੇ ਆਏ ਹੈ ਵੀ ਕਿਸ ਤਰ੍ਹਾਂ ਨਾਲ ਲੋਕਾਂ ਤੇ ਉਹ ਜ਼ੁਲਮ ਹੋ ਰਿਹਾ ਹੈ। ਉਹਨਾਂ ਨੇ ਦਿੱਲੀ ਦੇ ਵਿੱਚ ਵੀ ਆ ਕੇ ਫਿਰ ਉਹਨਾਂ ਦੀ ਗੱਲ ਜਿਹੜੀ ਹੈ, ਉਸ ਆਸਾਮ ਦੇ ਉਹਨਾਂ ਲੋਕਾਂ ਦੀ ਗੱਲ ਦਿੱਲੀ ਦੇ ਵਿੱਚ ਆ ਕੇ ਵੀ ਕੀਤੀ ਹੈ। ਹਾਲਾਂਕਿ ਇੱਥੇ ਹਿੰਦੂਤਵੀ ਜਥੇਬੰਦੀਆਂ ਨੇ ਉਹਦੇ 'ਚ ਖਲਲ ਪਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਆਪਣੀ ਗੱਲ ਕਹੀ ਹੈ, ਜਿਹਨੂੰ ਅੱਜ ਕੱਲ੍ਹ ਅਖਬਾਰਾਂ ਨੇ ਬਹੁਤ ਜ਼ਿਆਦਾ ਚੁੱਕਿਆ ਹੈ। ਅਸੀਂ ਸਮਝਦੇ ਹਾਂ ਵੀ ਅਸੀਂ ਵੀ ਤੁਹਾਡੇ ਨਾਲ ਉਹਦੀਆਂ ਕੁਛ ਗੱਲਾਂ ਸਾਂਝੀਆਂ ਕੀ ਕਰੀਏ।
ਉਸ ਪਬਲਿਕ ਕਮਿਸ਼ਨ ਦੇ ਵਿੱਚ ਬਹੁਤ ਸਾਰੇ ਸਾਬਕਾ ਜੱਜ ਨੇ, ਸਾਬਕਾ ਬਿਊਰੋਕਰੈਟ ਨੇ, ਅੱਡ ਅੱਡ ਪੋਜੀਸ਼ਨਾਂ ਤੇ ਰਹੇ ਆ ਭਾਰਤ ਸਰਕਾਰ ਦੀਆਂ, ਤੇ ਤੇ ਬਹੁਤ ਸਾਰੇ ਵਕੀਲ ਨੇ, ਬਹੁਤ ਸਾਰੇ ਸਿਰ ਕੱਢ ਜਿਹੜੇ ਹੈ ਉਹ ਸਿਵਲ ਸੁਸਾਇਟੀ ਦੇ ਵਰਕਰ ਨੇ। ਉਹਨਾਂ 'ਚ ਇੱਕ ਨਾਂ ਜਿਹੜਾ ਹੈ ਉਹ ਹਰਸ਼ ਮੰਡੇਰ ਜੀ ਦਾ, ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਗੁਜਰਾਤ ਦੰਗਿਆਂ ਤੋਂ ਬਾਅਦ ਆਪਣੇ ਆਈਏਐਸ ਦੇ ਪਦ ਤੋਂ ਅਸਤੀਫਾ ਦੇ ਕੇ ਸਮਾਜਿਕ ਕੰਮਾਂ ਦੇ ਵਿੱਚ ਉਹ ਲੱਗੇ ਹੋਏ ਹੈ। ਸ਼੍ਰੀ ਪ੍ਰਸ਼ਾਂਤ ਭੂਸ਼ਣ ਜੀ ਹੈ, ਜਿਹੜੇ ਬਹੁਤ ਦੇਰ ਤੋਂ ਹੀ ਜਿਹੜੀਆਂ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾਵਾਂ ਨੇ, ਇਹਨਾਂ ਦੇ ਉੱਤੇ ਬਹੁਤ ਲੰਬੇ ਸਮੇਂ ਤੋਂ ਲੜਦੇ ਆ ਰਹੇ ਹੈ। ਸੈਯਦ ਹਮੀਦ ਜੀ ਹੈ, ਉਹ ਵੀ ਇੱਕ ਵੱਡੇ ਫਾਈਟਰ ਨੇ। ਤੇ ਇਸੇ ਤਰ੍ਹਾਂ ਨਾਲ ਫਾਰਮਰ ਹੋਮ ਸੈਕਟਰੀ ਹੈ ਜੀ ਕੇ ਪਿੱਲੇ ਸਾਹਿਬ, ਜਿਹੜੇ ਹੋਮ ਸੈਕਟਰੀ ਰਹੇ ਹੈ ਭਾਰਤ ਸਰਕਾਰ ਦੇ। ਤੇ ਇਸ ਤਰ੍ਹਾਂ ਅਬਦੁਲ ਸਲਾਮ ਹੈ, ਜਿਹੜੇ ਜਿਹੜੇ ਆਪ ਖੁਦ ਇੱਕ ਵੱਡੇ ਅਹੁਦਿਆਂ ਤੇ ਰਹੇ ਹੈ। ਸਾਬਕਾ ਚੀਫ ਇਨਫੋਰਮੇਸ਼ਨ ਕਮਿਸ਼ਨਰ ਨੇ ਵਜਾਹਤ ਹਬੀਬੁੱਲਾ ਸਾਹਿਬ, ਇਕਬਾਲ ਅੰਸਾਰੀ ਨੇ ਜਿਹੜੇ ਪਟਨਾ ਹਾਈ ਕੋਰਟ ਦੇ ਸਾਬਕਾ ਜੱਜ ਨੇ। ਇਸ ਤਰ੍ਹਾਂ ਹੋਰ ਕਾਫੀ ਸਾਰੇ ਲੋਕ ਨੇ ਤੇ ਉਹਨਾਂ ਨੇ ਜਿਹੜੀਆਂ ਕੁਝ ਗੱਲਾਂ ਕਹੀਆਂ ਨੇ ਵੀ ਉੱਥੇ ਜਿਹੜੇ ਜ਼ੁਲਮ ਢਾਹੇ ਜਾ ਰਹੇ ਆ ਮੁਸਲਮਾਨਾਂ ਦੇ ਉੱਤੇ, ਇੱਕ ਤਾਂ ਉਹਨਾਂ ਨੂੰ ਵੈਸੇ ਹੀ ਐਲਾਨ ਦਿੱਤਾ ਵੀ ਇਹ ਜਿਹੜੇ ਹੈ ਇਹ ਬੰਗਲਾਦੇਸ਼ੀ ਹੈ, ਉਹਦੀ ਕੋਈ ਪਛਾਣ ਨਹੀਂ, ਕੁਛ ਨਹੀਂ। ਉਹ ਪਿਛਲੇ ਕੋਈ ਸੌ ਸਾਲ ਤੋਂ ਰਹਿ ਰਿਹਾ, ਕੋਈ ਡੇਢ ਸੌ ਸਾਲ ਤੋਂ ਰਹੇ ਰਿਹਾ, ਕਿਸੇ ਕੋਲ ਉੱਨੀ ਸੌ ਚੁਤਾਲੀ ਦੇ ਕਾਗਜ਼ ਪੱਤਰ ਨੇ, ਕੋਈ ਕਾਗਜ਼ ਨਹੀਂ ਦੇਖਣਾ, ਕੋਈ ਕੁਛ ਨਹੀਂ ਦੇਖਣਾ, ਚੱਕ ਕੇ ਉਹਨਾਂ ਦੇ ਘਰ ਢਾਹ ਦੇਣੇ ਹੈ ਤੇ ਉਹਨਾਂ ਨੂੰ ਇਹ ਬੰਗਲਾਦੇਸ਼ੀ ਕਹਿ ਕਹਿ ਕੇ ਉਹਨਾਂ ਤੇ ਜ਼ੁਲਮ ਢਾਹਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਨੂੰ, ਈਵਨ ਛੋਟੇ ਬੱਚਿਆਂ ਤੇ ਔਰਤਾਂ ਨੂੰ ਫੜਿਆ ਜਾਂਦਾ ਹੈ ਤੇ ਉਹਨਾਂ ਨੂੰ ਕਿਹਾ ਜਾਂਦਾ ਵੀ ਚਲੋ ਇਹਨਾਂ ਨੂੰ ਤਾਂ ਨੋ ਮੈਨਸ ਲੈਂਡ ਛੱਡ ਕੇ ਆਓ, ਉਧਰ ਬੰਗਲਾਦੇਸ਼ ਭੇਜੋ। ਉਹ ਭਾਰਤੀ ਨੇ, ਭਾਰਤੀ ਨਾਗਰਿਕ ਨੇ। ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਤੋਂ ਜਿਹੜੇ ਵੋਟ ਦੇ ਅਧਿਕਾਰ ਨੇ ਉਹ ਖੋਹੇ ਜਾ ਰਹੇ ਹੈ। ਉਹਨਾਂ ਕੋਲੋਂ ਨਾਗਰਿਕ ਹੋਣ ਦੇ ਤੌਰ ਤੇ ਜਿਹੜੇ ਨਾਗਰਿਕਾਂ ਨੂੰ ਹੋਰ ਸਹੂਲਤਾਂ ਮਿਲਦੀਆਂ ਨੇ, ਉਹ ਉਹਨਾਂ ਤੋਂ ਖੋਹੀਆਂ ਜਾ ਰਹੀਆਂ ਨੇ। ਅੱਜ ਇੱਕ ਨਵਾਂ ਬਿਆਨ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਨੇ ਦਿੱਤਾ ਹੈ ਕਿ ਵੀ ਜਿਹੜੀਆਂ ਹੁਣ ਤੱਕ ਤਾਂ ਅੰਤਰ ਧਾਰਮਿਕ ਜਾਇਦਾਦਾਂ ਦਾ ਲੈਣ ਦੇਣ ਹੋਇਆ ਵੀ ਕਿਸੇ ਮੁਸਲਮਾਨ ਨੇ ਜਾਇਦਾਦ ਖਰੀਦੀ ਹੈ ਜਾਂ ਵੇਚੀ ਹੈ ਕਿਸੇ ਨੂੰ, ਤੇ ਉਹਨਾਂ ਦੀ ਵੀ ਅਸੀਂ ਪੁਣਛਾਣ ਕਰਾਂਗੇ ਵੀ ਉਹ ਕੀ ਹੋਇਆਗਾ। ਤੇ ਉਧਰੋਂ ਹੋਮ ਮਿਨਿਸਟਰ ਸਾਹਿਬ ਬਿਆਨ ਦਿੰਦੇ ਹੈ, ਪ੍ਰਧਾਨ ਮੰਤਰੀ ਪੰਦਰਾਂ ਅਗਸਤ ਨੂੰ ਬਿਆਨ ਦਿੰਦੇ ਹੈ ਵੀ ਜਾਣ ਬੁੱਝ ਕੇ ਭਾਰਤ ਦੀ ਜਿਹੜੀ ਜਨਸੰਖਿਆ ਉਹਦੇ ਦਾ ਉਹਦਾ ਤਵਾਜ਼ਨ ਵਿਗਾੜਿਆ ਜਾ ਰਿਹਾ ਹੈ। ਜਾਣੀ ਇਹਨੂੰ ਇੱਕ ਬਹੁਤ ਵੱਡਾ ਮੁੱਦਾ ਉਹਨਾਂ ਨੇ ਬਣਾਇਆ ਤੇ ਉਹਦੀ ਜਿਹੜੀ ਲੈਬੋਰਟਰੀ ਹੈ ਵੱਡੀ, ਉਹ ਆਸਾਮ ਹੈ, ਬੰਗਾਲ ਦੀ ਵਾਰੀ ਵਾਰੀ ਆਉਣ ਵਾਲੀ ਹੈ। ਹਾਲਾਂਕਿ ਇੱਕ ਸੋਚਣ ਵਾਲੀ ਗੱਲ ਹੈ, ਬਿਹਾਰ ਦੇ ਵਿੱਚ ਇੰਨੀ ਗਰੀਬੀ ਹੈ ਵੀ ਕੋਈ ਮੁਸਲਮਾਨ ਬੰਗਲਾਦੇਸ਼ੀ ਉੱਥੇ ਆ ਕੇ ਕਿਉਂ ਰਹੂਗਾ ਇੰਨੀ ਗਰੀਬੀ ਦੀ ਹਾਲਤ ਦੇ ਵਿੱਚ? ਬਹੁਤ ਸਾਰੀਆਂ ਗੱਲਾਂ ਨੇ। ਜੇ ਕੋਈ ਬੰਦਾ ਹੈਗਾ, ਤੁਹਾਡੀ ਸੂਹ ਕਹਿੰਦੀ ਹੈ ਵੀ ਆਹ ਫਲਾਣੇ ਦੋ ਬੰਦੇ ਜਾਂ ਚਾਰ ਬੰਦੇ ਬੰਗਲਾਦੇਸ਼ੀ ਆ, ਉਹਨਾਂ ਨੂੰ ਪੁੱਛਗਿੱਛ ਕਰੋ। ਪਰਿਵਾਰਾਂ ਦੇ ਪਰਿਵਾਰ ਉਜਾੜ ਤੇ ਤੁਸੀਂ, ਉਹਨਾਂ ਦੇ ਘਰਾਂ ਦੇ ਘਰ ਢਾਹ ਦਿੱਤੇ, ਤੇ ਇਹ ਬਹੁਤ ਹੀ ਉਜਾੜੇ ਵਾਲੀ ਗੱਲ ਹੈ। ਅਸੀਂ ਇਸ ਜਿਹੜੀ ਹੈ ਆਪਣੇ ਲੋਕਾਂ ਨੂੰ, ਆਪਣੇ ਪਾਠਕਾਂ ਨੂੰ, ਆਪਣੇ ਦਰਸ਼ਕਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਦੇ ਉੱਤੇ ਵੀ ਸਜਾਗ ਹੋ ਕੇ ਰਹਿਣ ਦੀ ਲੋੜ ਹੈਗੀ। ਕੱਲ੍ਹ ਤੁਹਾਡੇ ਨਾਲ ਅਸੀਂ ਇੱਕ ਸਾਂਝੀ ਕੀਤੀ ਸੀ ਵੀ ਇੱਕ ਨੈਸ਼ਨਲ ਕੰਪਨੀ ਲਾ ਜਿਹੜਾ ਟ੍ਰਿਬਿਊਨਲ ਹੈ, ਉਸ ਦੇ ਜੱਜ ਸਾਹਿਬ ਸ਼ਰਦ ਕੁਮਾਰ ਸ਼ਰਮਾ ਜੀ ਨੇ ਤੇਰਾਂ ਅਗਸਤ ਨੂੰ ਆਪਣੇ ਆਰਡਰ ਦੇ ਵਿੱਚ ਲਿਖਤਾ ਕਿ ਮੈਨੂੰ ਉੱਪਰਲੀ ਜੁਡੀਸ਼ਰੀ ਦੇ ਕਿਸੇ ਜੱਜ ਨੇ ਦਬਾਅ ਪਾਇਆ ਹੈ ਵੀ ਕਿਸੇ ਇੱਕ ਖਾਸ ਪਾਰਟੀ ਦੇ ਹੱਕ ਦੇ ਵਿੱਚ ਫੈਸਲਾ ਕਰ, ਤੇ ਮੈਂ ਇਹ ਕਰ ਨਹੀਂ ਸਕਦਾ। ਉਹਦੇ ਲਈ ਕੱਲ੍ਹ ਸੁਪਰੀਮ ਕੋਰਟ ਨੇ ਉਹਦੀ ਇਨਕੁਆਇਰੀ ਕਰਨ ਦਾ ਫੈਸਲਾ ਕਰ ਲਿਆ ਵੀ ਉਹਦੀ ਇਨਕੁਆਇਰੀ ਕਰਾਂਗੇ ਵੀ ਉਹ ਕੌਣ ਜੱਜ ਸੀ, ਕਿਵੇਂ ਸੀਗਾ। ਤੁਹਾਨੂੰ ਇਹਦੇ ਬਾਰੇ 'ਚ ਥੋੜ੍ਹਾ ਜਿਹਾ ਇਹ ਵੀ ਦੱਸ ਦਈਏ ਕਿ ਜਦੋਂ ਉੱਨੀ ਸੌ ਪਚਾਸੀ, ਛਿਆਸੀ, ਸਤਾਸੀ ਦੇ ਵਿੱਚ P P S C, Punjab Public Service Commission ਦੇ ਚੇਅਰਮੈਨ ਲੈਫਟੀਨੈਂਟ ਜਨਰਲ ਬਰਾੜ ਹੁੰਦੇ ਸੀਗੇ, ਉਹਨਾਂ ਨੇ ਬਹੁਤ ਹੀ ਨਿਰਪੱਖ ਤੇ ਮੈਰਿਟ ਦੇ ਆਧਾਰ 'ਤੇ ਸਿਲੈਕਸ਼ਨਾਂ ਕੀਤੀਆਂ ਸੀ। ਸਾਡੀਆਂ ਸਿਲੈਕਸ਼ਨਾਂ ਉਸ ਟਾਈਮ ਹੋਈਆਂ ਸੀ। ਤਾਂ ਹੀ ਮੈਂ ਕੱਲ੍ਹ ਭਗਵੰਤ ਮਾਨ ਨੂੰ ਕਹਿ ਰਿਹਾ ਸੀ ਵੀ ਦੋ ਹਜ਼ਾਰ ਬਾਈ ਤੋਂ ਨਹੀਂ ਕੋਈ ਸੂਰਜ ਚੜ੍ਹਿਆ, ਬੜੇ ਸੂਰਜ ਚੜ੍ਹੇ ਰਹੇ ਹੋਏ ਹੈ। ਠੀਕ ਹੈ, ਵਿੱਚ ਹਨੇਰਾ ਆਉਂਦਾ ਰਿਹਾ, ਉਹ ਹਨੇਰੇ ਦੇ ਖਿਲਾਫ ਵੀ ਲੋਕ ਲੜਦੇ ਰਹੇ ਹੈ। ਅਤੇ ਉਸ ਟਾਈਮ ਉਸ ਬਰਾੜ ਸਾਹਿਬ ਕੋਲ ਕੋਈ ਉਸ ਉਦੋਂ ਗਿਆਨੀ ਜ਼ੈਲ ਸਿੰਘ ਜੀ ਸਾਡੇ ਰਾਸ਼ਟਰਪਤੀ ਸੀਗੇ, ਉਹਨਾਂ ਦੀ ਚਿੱਠੀ ਲੈ ਕੇ ਆ ਗਿਆ ਵੀ ਸਾਡੀ ਆਹ ਕੰਮ ਹੈ ਜੀ, ਸਾਡਾ ਆਹ ਕੰਮ ਕਰ ਦਿਓ। ਉਹਨਾਂ ਦੇ ਘਰੇ ਜਾ ਵੜਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਚੱਲੋ ਦਫ਼ਤਰ, ਮੈਂ ਆਉਣਾ। ਉਹ ਉੱਥੇ ਦਫ਼ਤਰ ਜਦੋਂ ਜਾਂਦੇ ਆ ਤੇ ਨਾਲ ਦੀ ਨਾਲ ਇਹ ਪੁਲਿਸ ਵਾਲਿਆਂ ਨੂੰ ਸੱਦ ਲੈਂਦੇ ਆ। ਉਹ ਬੰਦੇ ਜਦੋਂ ਆਉਂਦੇ ਆ ਮਿਲਣ, ਉਹਨਾਂ ਨੂੰ ਪੁਲਿਸ ਕੋਲ ਗ੍ਰਿਫਤਾਰ ਕਰਾ ਦਿੰਦੇ ਆ, ਉਹਨਾਂ ਦੀ ਗੱਲ ਨਹੀਂ ਸੁਣਦੇ। ਦੇਸ਼ ਦੇ ਰਾਸ਼ਟਰਪਤੀ ਦੀ ਕਰੀ ਹੋਈ ਗੱਲ ਉਹ ਪੀ ਪੀ ਐਸ ਸੀ ਦੇ ਚੇਅਰਮੈਨ ਨੇ ਉਲਟਤੀ ਸੀਗੀ। ਅਜਿਹੇ ਲੋਕ ਹੈਗੇ ਹੈ। ਸੋ ਅਸੀਂ ਸਮਝਦੇ ਹਾਂ ਵੀ ਦੇਖਦੇ ਹਾਂ ਵੀ ਕਿਹੜੇ ਆ ਇਹੋ ਜਿਹੇ ਜਿਹੜੇ ਕਹਿੰਦੇ ਆ ਵੀ ਫਲਾਣੀ ਕੰਪਨੀ ਦੇ ਹੱਕ 'ਚ ਫੈਸਲਾ ਕਰੋ, ਤੇ ਇੱਕ ਜੱਜ ਹੈ ਜਿਹੜਾ ਕਹਿੰਦਾ ਮੈਂ ਫੈਸਲਾ ਨਹੀਂ ਕਰਦਾ, ਮੈਂ ਇਹ ਤੋਂ ਪਰਾਂ ਹੋ ਗਿਆ ਤੇ ਮੈਂ ਇਹ ਗੱਲ ਨਹੀਂ ਮੰਨ ਸਕਦਾ। ਦੂਸਰਾ ਦੋਸਤੋ, ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨੀ ਹੈ ਵੀ ਭਾਰਤੀ ਇੰਡੀਅਨ ਹਿਸਟਰੀ ਕਾਂਗਰਸ ਨੇ ਜੋ N C E R T ਨੇ ਕਿਤਾਬਾਂ ਦੇ ਵਿੱਚ ਜਿਹੜਾ ਹਿਸਟਰੀ ਲਿਖੀ ਹੈ, ਖਾਸ ਤੌਰ 'ਤੇ ਭਾਰਤੀ ਜਿਹੜੀ ਭਾਰਤ ਪਾਕਿਸਤਾਨ ਦੀ ਵੰਡ ਬਾਰੇ, ਉਹਦਾ ਕਿਹਾ ਵੀ ਇਹ ਨਿਰੋਲ ਫਿਰਕੂ ਪੱਖ ਤੋਂ ਲਿਖੀ ਹੋਈ ਹੈ। ਉਹਦੇ ਜਿਹੜੇ ਜ਼ਿੰਮੇਵਾਰ ਨੇ ਉਹ ਕਾਂਗਰਸ ਨੂੰ ਮੰਨਿਆ ਹੋਇਆ, ਮੁਸਲਿਮ ਲੀਗ ਨੂੰ ਮੰਨਿਆ ਹੋਇਆ, ਅਤੇ ਜਿਹੜੀ ਵੱਢਾ ਟੁੱਕੀ ਹੈ ਉਹਦੇ ਲਈ ਮੁਸਲਮਾਨਾਂ ਨੂੰ ਇਕੱਲਾ ਜ਼ਿੰਮੇਵਾਰ ਕਿਹਾ ਗਿਆ, ਹਿੰਦੂ ਅਤੇ ਸਿੱਖ ਮਰੇ ਹੈ। ਜਿਹੜੀ ਦੋਏ ਪਾਸੇ ਵੱਢਾ ਟੁੱਕ ਹੋਈ ਹੈ ਉਹਨੂੰ ਨਹੀਂ ਕਿਹਾ ਗਿਆ। ਸਭ ਤੋਂ ਵੱਡੀ ਗੱਲ, ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਜਦੋਂ ਹਿੰਦੂ ਤੇ ਮੁਸਲਮਾਨ ਇਕੱਠੇ ਹੋ ਕੇ ਅੰਗਰੇਜ਼ਾਂ ਵਿਰੁੱਧ ਲੜਦੇ ਹੈ, ਉਸ ਤੋਂ ਭੈੜਾ ਸਬਕ ਸਿੱਖ ਕੇ ਅੰਗਰੇਜ਼ ਜਿਹੜੇ ਆ ਲਗਾਤਾਰ ਲੱਗੇ ਹੋਏ ਆ ਵੀ ਵੰਡ ਵੰਡ ਕਰੋ ਤੇ ਰਾ ਵੰਡ ਇਹਨਾਂ 'ਚ ਵੰਡ ਪਾਓ ਤੇ ਰਾਜ ਕਰੋ। ਉਹ ਜਿਹੜਾ ਵੰਡ ਪਾਓ ਤੇ ਰਾਜ ਕਰੋ ਦੀ ਨੀਤੀ ਹੈ, ਉਹਦੇ ਤੋਂ ਹਟ ਕੇ ਇਕੱਲੇ ਮੁਸਲਮਾਨਾਂ ਨੂੰ ਦੋਸ਼ੀ ਠਹਿਰਾਉਣਾ, ਇਹ ਬਿਲਕੁਲ ਹੀ ਇਤਿਹਾਸ ਦੇ ਨਾਲ ਇੱਕ ਕਿਸਮ ਦਾ ਵੀ ਉਹਦੇ ਨਾਲ ਖਿਲਵਾੜ ਕਰਨ ਵਾਲੀ ਗੱਲ ਹੈ। ਸੋ ਇਸ ਕਰਕੇ ਉਹਨਾਂ ਨੇ ਇਹਦੀ ਨਿੰਦਿਆ ਕੀਤੀ ਹੈ ਤੇ ਸਾਰੇ ਦੇਸ਼ ਦੇ ਲੋਕਾਂ ਨੂੰ ਇਸ ਬਾਰੇ ਜਿਹੜੀ ਹੈ ਆਪਣੀ ਓਪੀਨੀਅਨ ਦੇਣ ਦਾ ਕਿਹਾ ਹੈਗਾ। ਅਮਰੀਕਾ ਨੇ ਪੱਚੀ ਪਰਸੈਂਟ ਟੈਰਿਫ ਪਹਿਲਾਂ ਹੀ ਭਾਰਤ 'ਤੇ ਲਾਏ ਹੋਏ ਸੀ, ਪੱਚੀ ਪਰਸੈਂਟ ਕੱਲ੍ਹ ਤੋਂ ਜਿਹੜੇ ਜੁਰਮਾਨੇ ਵਾਲੇ ਆ ਉਹ ਵੀ ਲੱਗ ਗਏ। ਉਹਦੇ ਨਾਲ ਸਾਡੇ ਦੇਸ਼ ਦੀਆਂ ਬਹੁਤ ਵੱਡੀ ਇੰਡਸਟਰੀ ਦੇ ਉੱਤੇ ਅਸਰ ਪੈ ਗਿਆ ਤੇ ਲੱਖਾਂ ਲੋਕਾਂ ਦੇ ਰੁਜ਼ਗਾਰ ਜਾਂ ਤਾਂ ਚਲੇ ਗਏ ਤਾਂ ਜਾਂ ਹੁਣ ਜਾਣ ਵਾਲੇ ਹੈ। ਤੇ ਮੋਦੀ ਜੀ ਕਹਿੰਦੇ ਆ ਵੀ ਅਸੀਂ ਸਵਦੇਸ਼ੀ ਕਰਾਂਗੇ, ਦੁਕਾਨਾਂ ਵਾਲਿਓ ਤੁਸੀਂ ਆਪਣੇ 'ਤੇ ਸਵਦੇਸ਼ੀ ਲਿਖੋ। ਇਹ ਸਵਦੇਸ਼ੀ ਪੈਦਾ ਕਰਨ ਦਾ ਤਾਂ ਕੋਈ ਗੱਲ ਹੋ ਸਕਦੀ ਹੈ ਵੀ ਅਸੀਂ ਦੇਸ਼ ਦੇ ਵਿੱਚ ਕੋਈ ਚੀਜ਼ਾਂ ਪੈਦਾ ਕਰੀਏ, ਦੁਕਾਨਾਂ 'ਤੇ ਚੀਜ਼ਾਂ ਪੈਦਾ ਸਵਦੇਸ਼ੀ ਵੇਚੀਏ, ਤਾਂ ਕੋਈ ਗੱਲ ਸਮਝ ਨਹੀਂ ਆ ਰਹੀ। ਦੂਸਰੀ ਗੱਲ ਇਹ ਹੈ ਕਿ ਵੀ ਜਿਹੜੇ ਜਿਹੜੀ ਮੰਡੀਆਂ ਨੇ, ਉਹ ਇਕੱਲਾ ਅਮਰੀਕਾ ਤਾਂ ਮੰਡੀ ਹੈ ਨਹੀਂ ਗੀ, ਸਾਡੀਆਂ ਮੰਡੀਆਂ ਸਾਨੂੰ ਹੋਰ ਵੀ ਲੱਭਣੀਆਂ ਚਾਹੀਦੀਆਂ ਨੇ। ਹੋਰ ਦੇਸ਼ਾਂ ਨਾਲ ਸਾਡਾ ਜਿਹੜਾ ਵਪਾਰ ਹੈ ਉਹ ਸਾਨੂੰ ਵਧਾਉਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।